ਪੁਲਿਸ ਪ੍ਰਸ਼ਾਸਨ ਗ੍ਰਿਫਤਾਰੀ ਕਰਕੇ ਰਿਮਾਂਡ ਲੈਂਦਾ। ਉੱਥੇ ਮੈਂ ਗੱਲ ਕਰਦਾ ਵੀ ਸੰਗਤ ਨੂੰ ਖੁੱਲ੍ਹਾ ਹੀ ਰਿਮਾਂਡ ਮਿਲ ਗਿਆ ਸਾਧ ਦੀਆਂ ਜਿਹੜੀਆਂ ਗੁੱਥੀਆਂ ਖੋਲ੍ਹਣ ਵਾਸਤੇ। ਅੱਜ ਸਾਡੇ ਕੋਲ ਮੌਕਾ ਤੇਈ ਚੌਵੀ ਦਿਨ ਦਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਪਰਿਵਾਰਾਂ ਦੇ ਨਾਲ ਇੱਕ ਕਬੂਤਰਬਾਜ਼ੀ ਦੇ ਵਿੱਚ ਵੀ ਠੱਗਾ ਠੋਰੀ ਸਾਡੇ ਸਾਹਮਣੇ ਆਈ ਆ, ਵੀ ਉਹ ਵੀ ਸਾਡੇ ਸਾਹਮਣੇ ਆ ਚੁੱਕੇ, ਉਹ ਵੀ ਕਰਾਂਗੇ ਜਾਂ ਕਿ ਆਉਂਦੇ ਦਿਨਾਂ ਤੱਕ ਵੀ ਹੋਰ ਵੀ ਪਰਿਵਾਰ ਜਿਨ੍ਹਾਂ ਦੇ ਨਾਲ ਠੱਗੀ ਵੱਜੀ ਆ, ਵੀ ਇਹ ਨਾ ਸੋਚੋ ਵੀ ਅਸੀਂ ਗ੍ਰਿਫਤਾਰੀ ਹੋਣ ਤੋਂ ਬਾਅਦ ਕਿ ਜਾਣੀ ਕਿ ਕੁਲਦੀਪ ਸਿੰਘ ਮਾਨ ਇੱਥੋਂ ਤੱਕ ਵੀ ਆ ਗਿਆ ਵੀ ਧੰਡੀ ਦੇ ਉੱਤੇ ਰਿਵਾਲਵਰ ਰੱਖ ਕੇ ਜ਼ਮੀਨਾਂ ਵੀ ਹੜੱਪੀਆਂ ਹੋਈਆਂ ਨਿਕਲ ਰਹੀਆਂ ਨੇ।
ਪਰ ਇਹ ਜਿਹੜੀ ਹੁਣ ਸ਼ੰਕਰਾਨੰਦ ਦੀ ਕਾਲੀ ਕਰਤੂਤ ਜਦੋਂ ਸਾਹਮਣੇ ਆਈ ਹੈ, ਇਹਨਾਂ ਦੇ ਵੀ ਸਾਰਿਆਂ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਤੇ ਸਾਡੇ ਜਿਹੜਾ ਇਲਾਕਾ ਲੁਧਿਆਣਾ ਜਗਰਾਉਂ ਵਾਲੀ ਸਾਈਡ ਦਾ, ਉੱਥੇ ਵੀ ਸਾਰੀ ਸੰਗਤ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਗਿਆ। ਪਰ ਇਹਨਾਂ ਦੀ ਜਿਹੜੀ ਸ਼ੰਕਰਾਨੰਦ ਦੀ ਨੀਤੀ ਸੀਗੀ, ਇਹਨਾਂ ਨੇ ਪਰਿਵਾਰਾਂ ਨੂੰ ਵੀ ਪਾੜਿਆ ਤੇ ਪਿੰਡਾਂ ਨੂੰ ਵੀ ਪਾੜਿਆ। ਰੋੜੂਆਣੇ ਦਾ ਜੇ ਅਸੀਂ ਗੱਲ ਕਰੀਏ, ਇੱਥੋਂ ਦੀ ਪੰਚਾਇਤ ਦੇ ਨਾਲ ਵੀ ਅਸੀਂ ਗੱਲ ਕੀਤੀ ਤੇ ਵਸਨੀਕਾਂ ਦੇ ਨਾਲ ਵੀ, ਦੋ ਧੜੇ ਬਣਾ ਕੇ ਇੱਕ ਧੜਾ ਆਪਦੇ ਨਾਲ ਜੋੜ ਕੇ ਦੂਜੇ ਧੜੇ ਨੂੰ ਪਿੱਛੇ ਛੱਡ ਕੇ ਜਿਹੜੇ ਗੰਗਾਨੰਦ ਜੀ ਤੋਂ ਪਹਿਲਾਂ ਚੱਲਦੇ ਹੁੰਦੇ ਸੀਗੇ ਉਹਨਾਂ ਨੂੰ ਪਿੱਛੇ ਹਟਾਤਾ ਤਾਂ ਕਿ ਪਿੰਡ ਲੜਦਾ ਰਹੇ ਤੇ ਇਹ ਆਪਣੀ ਮਨਮਰਜ਼ੀ ਕਰਦਾ ਰਹੇ।
ਸੋ ਤੁਸੀਂ ਅੱਜ ਪਿੰਡ ਰੋੜੂਆਣਾ ਵਿਖੇ ਪਹੁੰਚੇ ਹੋ, ਜਿਹੜਾ ਕਿ ਵਿਵਾਦ ਬੀਤੇ ਕਈ ਦਿਨਾਂ ਤੋਂ ਚੱਲ ਰਿਹਾ, ਉਸ ਬਾਰੇ ਸਭ ਤੋਂ ਪਹਿਲਾਂ ਆਵਾਜ਼ ਬੁਲੰਦ ਕਰਨ ਵਾਲੇ ਤੁਸੀਂ ਲੋਕ ਹੋ। ਸੋ ਕੀ ਕਹਿਣਾ ਚਾਹੋਗੇ ਇਸ ਬਾਰੇ 'ਚ?
ਸਭ ਤੋਂ ਪਹਿਲਾਂ ਸਾਰੀ ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਇਹ ਸੰਪਰਦਾ ਹੈਗੀ ਗਰੀਬਦਾਸ ਜੀ ਦੀ, ਉਹਨਾਂ ਨੂੰ ਪ੍ਰਚਲਿਤ ਭੂਰੀ ਵਾਲੇ ਕਰਕੇ ਨਾਂ ਨਾਲ ਜ਼ਿਆਦਾ ਜਾਣਿਆ ਜਾਂਦਾ। ਉਹਨਾਂ ਦੇ ਬ੍ਰਹਮ ਸਾਗਰ ਜੀ ਦਾ ਜਿਹੜਾ ਸਥਾਨ ਹੈ ਇੱਥੇ ਰੋੜੂਆਣੇ ਵਿਖੇ ਸਭ ਤੋਂ ਵੱਡਾ ਪੰਜਾਬ ਦਾ ਕੇਂਦਰੀ ਸਥਾਨ ਹੈ। ਇੱਥੋਂ ਦੀ ਜਿੰਨੀ ਵੀ ਸੰਗਤ ਆ ਲੋਕਲ ਸਾਰੀ ਇਸ ਸੰਪਰਦਾ ਨਾਲ ਜੁੜੀ ਹੋਈ ਹੈ। ਬਹੁਤ ਵੱਡੀ ਇਹਨਾਂ ਦੀ ਇੱਥੇ ਆਸਥਾ ਸੀ, ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀਗੇ। ਪਰ ਇਹ ਜਿਹੜੀ ਹੁਣ ਸ਼ੰਕਰਾਨੰਦ ਦੀ ਕਾਲੀ ਕਰਤੂਤ ਜਦੋਂ ਸਾਹਮਣੇ ਆਈ ਹੈ, ਇਹਨਾਂ ਦੇ ਵੀ ਸਾਰਿਆਂ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਤੇ ਸਾਡੇ ਜਿਹੜਾ ਇਲਾਕਾ ਲੁਧਿਆਣਾ ਜਗਰਾਉਂ ਵਾਲੀ ਸਾਈਡ ਦਾ, ਉੱਥੇ ਵੀ ਸਾਰੀ ਸੰਗਤ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਪਰ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਜਿੰਨੀ ਵੀ ਸੰਗਤ ਇਹਨਾਂ ਦੇ ਨਾਲ ਜੁੜੀ ਹੋਈ ਸੀ, ਉਹਨਾਂ ਦੇ ਵੀ ਕਾਲੀ ਕਰਤੂਤ ਨੂੰ ਦੇਖ ਕੇ ਸਾਰਿਆਂ ਨੇ ਇਹਦਾ ਸਾਥ ਛੱਡਣਾ ਸ਼ੁਰੂ ਕਰ ਦਿੱਤਾ। ਅੱਜ ਅਸੀਂ ਜਿਹੜੇ ਨਗਰ ਦੇ ਵਿੱਚ ਬੈਠੇ ਹਾਂ, ਇੱਥੋਂ ਦੇ ਸਰਪੰਚ ਸਾਹਿਬ ਦੇ ਨਾਲ ਸਾਡੇ ਨਗਰ ਨਿਵਾਸੀ ਰੋੜੂਆਣਾ ਪਿੰਡ ਦੇ ਮੌਜੂਦ ਨੇ ਜੀ। ਇੱਕ ਇਹਨਾਂ ਨੇ ਬਹੁਤ ਅਹਿਮ ਸਾਨੂੰ ਗੱਲ ਦੱਸੀ ਕਿ ਜਿਹੜਾ ਸਾਧ ਜਾਂ ਕੋਈ ਸੰਤ ਦੀ ਜਿਹੜੀ ਪਦਵੀ ਹੁੰਦੀ ਹੈ ਜਾਂ ਜਿਹੜਾ ਚਿਹਰਾ ਹੁੰਦਾ, ਇਹ ਸਮਾਜ ਨੂੰ ਇਕੱਠਿਆਂ ਕਰਦਾ, ਟਕਰਾਅ ਨਹੀਂ ਕਰਵਾਉਂਦਾ ਤੇ ਲੜਾਈ ਝਗੜੇ ਨੂੰ ਖਤਮ ਕਰਦਾ। ਪਰ ਇਹਨਾਂ ਦੀ ਜਿਹੜੀ ਸ਼ੰਕਰਾਨੰਦ ਦੀ ਨੀਤੀ ਸੀਗੀ, ਇਹਨਾਂ ਨੇ ਪਰਿਵਾਰਾਂ ਨੂੰ ਵੀ ਪਾੜਿਆ ਤੇ ਪਿੰਡਾਂ ਨੂੰ ਵੀ ਪਾੜਿਆ। ਰੋੜੂਆਣੇ ਦਾ ਜੇ ਅਸੀਂ ਗੱਲ ਕਰੀਏ, ਇੱਥੋਂ ਦੀ ਪੰਚਾਇਤ ਦੇ ਨਾਲ ਵੀ ਅਸੀਂ ਗੱਲ ਕੀਤੀ ਤੇ ਵਸਨੀਕਾਂ ਦੇ ਨਾਲ ਵੀ, ਦੋ ਧੜੇ ਬਣਾ ਕੇ ਇੱਕ ਧੜਾ ਆਪਦੇ ਨਾਲ ਜੋੜ ਕੇ ਦੂਜੇ ਧੜੇ ਨੂੰ ਪਿੱਛੇ ਛੱਡ ਕੇ ਜਿਹੜੇ ਗੰਗਾਨੰਦ ਜੀ ਤੋਂ ਪਹਿਲਾਂ ਚੱਲਦੇ ਹੁੰਦੇ ਸੀਗੇ ਉਹਨਾਂ ਨੂੰ ਪਿੱਛੇ ਹਟਾਤਾ ਤਾਂ ਕਿ ਪਿੰਡ ਲੜਦਾ ਰਹੇ ਤੇ ਇਹ ਆਪਣੀ ਮਨਮਰਜ਼ੀ ਕਰਦਾ ਰਹੇ।
ਉੱਥੋਂ ਦਾ ਕਾਫੀ ਪਿਛਲਾ ਇਹਨਾਂ ਦਾ ਵਿਵਾਦ ਵੀ ਹੋਇਆ ਸੀਗਾ, ਸ਼ਾਇਦ ਲੜਾਈ ਝਗੜਾ ਵੀ ਹੋਇਆ ਕਾਫੀ ਜ਼ਿਆਦਾ ਉਦੋਂ। ਕਹਿਣ ਤੋਂ ਭਾਵ ਉਹ ਸਾਰੀ ਗੱਲ ਨੂੰ ਸਮਝ ਪਿੰਡ ਨੇ, ਨਗਰ ਨੇ ਇੱਕ ਜਗ੍ਹਾ ਇਕੱਠੇ ਹੋ ਕੇ ਪੰਚਾਇਤ ਦੀ ਮੌਜੂਦਗੀ ਦੇ ਵਿੱਚ, ਅਸੀਂ ਉਹ ਵੀਡੀਓ ਵੀ ਇਹਨਾਂ ਦੀ ਵਾਇਰਲ ਹੋਈ ਆ, ਉਹ ਦੇਖ ਕੇ ਸਾਡਾ ਬੜਾ ਮਨ ਖੁਸ਼ ਹੋਇਆ ਕਿ ਇਹਨਾਂ ਪਿੰਡ ਇਕੱਠਾ ਹੋ ਗਿਆ ਤੇ ਇਹਦਾ ਸ਼ੰਕਰਾਨੰਦ ਦਾ ਬਾਈਕਾਟ ਕਰਤਾ। ਜਿਹੜੀ ਕੁਟੀਆ ਵਾ ਉਹਦਾ ਪ੍ਰਬੰਧ ਆ ਜਿਹੜਾ ਪਿੰਡ ਨੇ ਇੱਕ ਸਮੁੱਚਤਾ ਦੇ ਨਾਲ ਆਪਦੇ ਇਲਾਕੇ ਨੂੰ ਮੁੱਖ ਰੱਖਦੇ ਹੋਏ ਸਾਰਾ ਪ੍ਰਬੰਧ ਪਿੰਡ ਨੇ ਆਪਦੇ ਹੱਥ 'ਚ ਲੈ ਲਿਆ। ਇਸ ਜਿਹੜੇ ਫੈਸਲੇ ਦਾ ਅਸੀਂ ਸਪੈਸ਼ਲ ਤੌਰ ਤੇ ਉੱਥੋਂ ਸਵਾਗਤ ਕਰਨ ਲਈ ਆਏ ਹਾਂ ਤੇ ਨਾਲ ਹੀ ਸੁਨੇਹਾ ਦੇਣਾ ਹੈ ਜਿੰਨੇ ਵੀ ਇੱਥੋਂ ਦੀ ਇਲਾਕੇ ਦੀ ਸੰਗਤ ਆ, ਇਹਨਾਂ ਦੇ ਨਾਲ ਜੁੜ ਕੇ ਨਗਰ ਨਿਵਾਸੀਆਂ ਦੇ ਨਾਲ ਜੋ ਵੀ ਸਮਾਗਮ ਨੇ ਉਹ ਆਪਣੇ ਹੱਥ ਦੇ ਵਿੱਚ ਲੈਣ। ਸ਼ੰਕਰਾਨੰਦ ਤੇ ਐਂਡ ਪਾਰਟੀ ਜਿਹੜੀ ਉਹਦੇ ਨਾਲ ਉਹ ਪੰਜ ਪੰਜ ਚਾਰ ਜਣੇ ਹੈਗੇ ਨੇ, ਉਹਨਾਂ ਨੂੰ ਇੱਥੇ ਨਾ ਵੜਨ ਦਿੱਤਾ ਜਾਵੇ। ਵੈਸੇ ਉਹਨਾਂ ਨੇ ਫੈਸਲਾ ਪਹਿਲਾਂ ਕਰ ਹੀ ਲਿਆ। ਸਾਡਾ ਜਿਹੜਾ ਮੁੱਖ ਏਜੰਡਾ ਅੱਜ ਦਾ ਵੀ ਪੂਰੇ ਪੰਜਾਬ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਕੁਟੀਆਂ ਹੈਗੀਆਂ ਨੇ, ਉਹ ਸਾਰੀਆਂ ਕੁਟੀਆਂ ਦੇ ਪ੍ਰਬੰਧਕ ਮਤੇ ਪਾ ਕੇ ਇਹਨਾਂ ਦੇ ਵਾਂਗ ਹੀ ਫੈਸਲੇ ਲੈਣ, ਤਾਂ ਜੋ ਇਹਦਾ ਕਰਾਰੀ ਚਪੇੜ ਮਾਰ ਕੇ ਇਹਨੂੰ ਅਸਲੀ ਜਿਹੜਾ ਸ਼ੀਸ਼ਾ, ਇਹਦਾ ਚਿਹਰਾ ਉਹ ਜਿਹੜਾ ਨੰਗਾ ਕਰਕੇ ਸਮਾਜ ਦੇ ਵਿੱਚ ਚੰਗਾ ਸੁਨੇਹਾ ਦਿੱਤਾ ਜਾਵੇ। ਇੱਕ ਅਸੀਂ ਹੋਰ ਜਾਣਕਾਰੀ ਵਿੱਚ ਵਾਧਾ ਕਰਨਾ ਚਾਹੁੰਦੇ ਹਾਂ ਜੀ ਆਮ ਪਬਲਿਕ ਦੇ, ਕੋਈ ਵੀ ਸੰਪਰਦਾ ਚੱਲਦੀ ਆ ਉਹਦਾ ਕੋਈ ਵਿਧੀ ਵਿਧਾਨ ਹੁੰਦਾ, ਤੋਂ ਕੋਈ ਸੰਸਥਾ ਦਾ ਵੱਡਾ ਮੁਖੀ ਹੁੰਦਾ, ਉਹ ਛੋਟੇ ਡੇਰੇਦਾਰ ਨੂੰ ਕਿਸੇ ਨੂੰ ਜਦੋਂ ਕੋਈ ਪਗੜੀ ਜਾਂ ਆਪਾਂ ਕਹਿੰਦੇ ਹਾਂ ਦਸਤਾਰਬੰਦੀ ਕਰਦਾ ਜਾਂ ਚਾਦਰ ਦਿੱਤੀ ਜਾਂਦੀ ਹੈ, ਜਿਵੇਂ ਇਹਨਾਂ ਸੰਪਰਦਾ ਦੇ ਵਿੱਚ ਚਾਦਰ ਦਿੱਤੀ ਜਾਂਦੀ ਹੈ।
ਹੂੰ ਹੂੰ
ਢਢਾਣੀ ਧਾਮ ਆ ਜਿਹੜਾ ਹਰਿਆਣੇ ਦੇ ਵਿੱਚ, ਉੱਥੋਂ ਦੇ ਜਿਹੜੇ ਮੁਖੀ ਨੇ ਉਹਨਾਂ ਨੇ ਇੱਕ ਸਪੈਸ਼ਲ ਹੁਕਮਨਾਮਾ ਜਾਰੀ ਕਰਕੇ ਪ੍ਰੈਸ ਦੇ ਵਿੱਚ ਅੱਧੇ ਪੌਣੇ ਘੰਟੇ ਦੀ ਉਹਨਾਂ ਦੀ ਲਾਈਵ ਵੀ ਚੱਲਿਆ ਤੇ ਉਹਨਾਂ ਨੇ ਕਿਹਾ ਵੀ ਜਿਹੜੀ ਚਾਦਰ ਆ ਅਸੀਂ ਉਹਨਾਂ ਤੋਂ ਵਾਪ- ਵਾਪਸ ਲੈ ਲਈ ਆ, ਵੀ ਹੁਣ ਇਹਦਾ ਸਾਧੂ ਸਮਾਜ ਦੇ ਨਾਲ ਸੰਪਰਦਾ ਦੇ ਨਾਲ ਕੋਈ ਮਤਲਬ ਸੰਪਰਕ ਨਹੀਂ ਹੈਗਾ। ਇੱਕ ਤਰ੍ਹਾਂ ਦਾ ਮੈਂ ਛੇਕ ਦਿੱਤਾ ਇਹਨਾਂ ਨੇ ਆਪਣੀ ਸੰਪਰਦਾ ਦੇ ਵਿੱਚੋਂ। ਇਹ ਵੀ ਇੱਕ ਸੁਨੇਹਾ ਤੇ ਹਰ ਇੱਕ ਕੁਟੀਆ ਜਿੱਥੇ ਜਿੱਥੇ ਵੀ ਕੁਟੀਆ ਵਾ, ਕਿਉਂਕਿ ਜਦੋਂ ਹੁਕਮਨਾਮਾ ਜਾਰੀ ਹੁੰਦਾ ਹਰੇਕ ਕੁਟੀਆ ਦੇ ਉੱਪਰ ਜਾਰੀ ਹੁੰਦਾ, ਕੋਈ ਵੀ ਕੁਟੀਆ ਵਾਲਾ ਇਹ ਜੁੰਡਲੀ ਹੈ ਜਿਹੜੀ ਸ਼ੰਕਰਾਨੰਦ ਦੀ, ਉੱਥੇ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਐਂਟਰੀ ਨਾ ਕਰਨ ਦੇਵੇ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਸ਼ਡਾਣੀ ਸਾਹਿਬ ਵਾਲਿਆਂ ਦਾ, ਕਿਉਂਕਿ ਸਭ ਤੋਂ ਵੱਡੀ ਪਾਵਰ ਉਹ ਆ, ਉਹਨਾਂ ਦੇ ਜੋ ਹੁਕਮ ਹੋਣਗੇ, ਹਦਾਇਤਾਂ ਹੋਣਗੀਆਂ, ਸਾਰੀ ਸੰਗਤ ਜਿਹੜੀ ਜੁੜੀ ਹੋਈ ਹੈ ਸੰਪਰਦਾ ਦੇ ਨਾਲ ਉਹਨਾਂ ਦਾ ਪਾਲਣਾ ਕੀਤਾ ਜਾਵੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਲੜਾਈ ਹੈ ਜੀ ਤਕਰੀਬਨ ਸਾਰੇ ਸਾਲ ਪੰਜਾਬ ਦੇ ਵਿੱਚ ਜਿਹੜੀ ਇੱਕ ਸੰਤ ਸਮਾਜ ਨੂੰ ਕਲੰਕਿਤ ਕਰ ਰਹੀ ਆ। ਅਸੀਂ ਇਹ ਨਹੀਂ ਮੰਨਦੇ ਵੀ ਗਰੀਬਦਾਸੀ ਸੰਪਰਦਾ ਸਿੱਖ ਬਾਣੇ ਦੇ ਵਿੱਚ ਵੀ ਇਹ ਤੁਸੀਂ ਦੇਖ ਰਹੇ ਹੋ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਇਹ ਜਿਹੜਾ ਸ਼ੋਸ਼ਣ ਹੋ ਰਿਹਾ ਬੀਬੀਆਂ ਨਾਲ, ਔਰਤਾਂ ਦੇ ਨਾਲ ਹੋ ਰਿਹਾ ਵਾ, ਇਲਾਕੇ ਦੇ ਵਿੱਚ ਬੜੀ ਸ਼ਰਮਨਾਕ ਘਟਨਾ ਵਾਪਰ ਰਹੀ ਹੈ। ਜਿਹੜੇ ਅੰਧ ਵਿਸ਼ਵਾਸ ਕਰਕੇ ਕੋਈ ਆਰਥਿਕ ਪੱਖੋਂ ਜਾਂ ਕੋਈ ਆਸਥਾ ਰੱਖ ਕੇ ਪਰਿਵਾਰ ਜਾਂਦੇ ਆ, ਕੋਈ ਦੁੱਧ ਦੀ, ਕੋਈ ਪੁੱਤ ਦੀ, ਕੋਈ ਕਾਰੋਬਾਰ ਦੀ ਧਾਰਨਾ ਰੱਖ ਕੇ ਜਾਂਦੇ, ਇਹਨਾਂ ਨੂੰ ਇੱਕ ਰੱਬ ਦਾ ਰੂਪ ਸਮਝ ਕੇ ਸਤਿਕਾਰ ਕਰਦੇ ਸੀ, ਉਹ ਆਸਥਾ ਤਕਰੀਬਨ ਖਤਮ ਹੋਣ ਜਾ ਰਹੀ ਹੈ ਜੀ।
ਹੂੰ।
ਤੇ ਇਸ ਲਈ ਤਕਰੀਬਨ ਜਿਹੜਾ ਸਾਡਾ ਸੰਘਰਸ਼ ਆ ਸਾਰਿਆਂ, ਜਾਣੀ ਕਿ ਸਾਧ ਮੰਡਲੀ ਜਿਹੜੀ ਇਹ ਜਿਹੜੀ ਅਖੁੱਤੀ ਬਣੀ ਹੋਈ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਕੇ ਲੁੱਟਦੀ ਹੈ, ਕੁੱਟਦੀ ਆ, ਆਪਦੇ ਕਾਰੋਬਾਰ ਸੈੱਟ ਕਰਦੀ, ਉਹਨਾਂ ਦੇ ਖਿਲਾਫ ਅਸੀਂ ਸਾਰੇ ਸਮੁੱਚਿਆਂ ਦੇ ਹੁਣ ਅਸੀਂ ਤਕਰੀਬਨ ਮਗਰ ਪੈ ਚੁੱਕੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਕਰੀਬਨ ਇਹਨਾਂ ਦੇ ਵੱਡੇ ਵੱਡੇ ਖੁਲਾਸੇ ਸਾਡੇ ਕੋਲ ਸਾਹਮਣੇ ਆ ਰਹੇ ਆ, ਜਿਸ ਤਰ੍ਹਾਂ ਦੇ ਨਾਲ ਸਾਡੇ ਹਲਕਾ ਦਾਖਾ ਤੇ ਜ਼ਿਲ੍ਹਾ ਲੁਧਿਆਣਾ ਦੇ ਅਖੁੱਤੀ ਸਾਧ ਸ਼ੰਕਰਾਨੰਦ ਦਾ ਜੋ ਕਿੱਸਾ ਆਇਆ, ਉਹ ਬੜੇ ਚਿਰ ਤੋਂ ਤਕਰੀਬਨ ਲੁਕਿਆ ਛੁਪਿਆ ਜਿਹਾ ਸੀਗਾ ਜੀ, ਕਿਉਂਕਿ ਉਸ ਦੇ ਵਿੱਚ ਜਿਹੜੀ ਇਹਨਾਂ ਦੀ ਤਕਰੀਬਨ ਪ੍ਰਾਪਰਟੀ ਦੇ ਪੱਖੋਂ ਇਹ ਤਕਰੀਬਨ ਖਿੰਡੇ ਆ। ਜਦੋਂ ਵੀ ਖਿੜੇ ਆ ਤਾਂ ਇਹ ਲਾਲਚ ਸੀਗਾ ਜਿਹੜਾ ਬੱਚਿਆਂ ਪ੍ਰਤੀ ਕਰਨ ਗਏ। ਮੈਂ ਬਾਲ ਘਰ ਤੇ ਹੁਣ ਕਹਿੰਦੇ ਸਾਨੂੰ ਕਹਿੰਦੇ ਉਂਗਲੀ ਚੱਕਦੇ ਆ, ਉਂਗਲੀ ਨਹੀਂ ਚੁੱਕਦੇ ਸੀ। ਬਾਲ ਘਰ ਦੀ ਸਥਿਤੀ ਪਿਛਲੇ ਦਿਨੀ ਲੜਕੀ ਇੱਕ ਨੇ ਬਿਆਨ ਕੀਤੀ ਹੈ, ਜਿਹੜੀ ਕਿ ਉਹ ਉੱਥੇ ਹੋਈ ਜੰਪਰ ਆਪਣੇ ਵਿਆਹੀ ਗਈ ਹੈ, ਬਾਲ ਘਰ ਦੀ ਬੱਚੀ ਸੀ। ਉਹਨੇ ਆ ਕੇ ਦੱਸਿਆ ਸਾਡੇ ਕੋਲ ਵੀ ਮੇਰੀ ਇਹਨਾਂ ਦੀ ਕੋਈ ਰਤਨੀ ਦੀ ਬੇਬੀ ਬੀਬੀ ਆ ਵੀ ਉਹਦੇ ਕੋਲ ਐਫਡੀਆਂ ਵਗੈਰਾ ਪਈਆਂ, ਉਹ ਵੀ ਅਸੀਂ ਜਨਤਕ ਕਰ ਚੁੱਕੇ ਹਾਂ, ਐਫਡੀਆਂ ਵੀ ਹੈਗੀਆਂ ਨੇ। ਉਹਦੇ ਵਿੱਚੋਂ ਅਸੀਂ ਤਕਰੀਬਨ ਪੰਜਾਹ ਹਜ਼ਾਰ ਰੁਪਏ ਕਢਵਾ ਕੇ ਬੱਚੀ ਨੂੰ ਦਵਾ ਚੁੱਕੇ ਹਾਂ ਦਾਸ ਬੈਂਕ ਦੇ ਵਿੱਚੋਂ ਜੀ। ਹਾਲਾਂਕਿ ਉਹ ਪ੍ਰਾਪਰਟੀ ਵਾਸਤੇ ਜੇ ਅਸੀਂ ਜਾਣਕਾਰੀ ਬੈਂਕ ਤੋਂ ਲੈਣਾ, ਉਹਨੂੰ ਮੈਸੇਜ ਗਿਆ ਕੁਲਦੀਪ ਸਿੰਘ ਜਿਹੜਾ ਮਾਨ ਹੈ ਇਹਨਾਂ ਦਾ, ਇਹ ਇਹ ਗਿਣਨ ਦੇ ਚਾਰ ਪੰਜ ਆ ਜੀ। ਇਹਨਾਂ ਦਾ ਇੱਕ ਹੈਗਾ ਭਤੀਜਾ ਜੀ ਤਾਰ ਸਿੰਘ ਉਮਨ ਤੋਂ ਜਿਹੜਾ ਇਹਦਾ ਉੱਥੇ ਹਜੇ ਵੀ ਉੱਥੇ ਬੈਠਾ ਵਾ, ਯਾਨੀ ਕਿ ਪੰਚਾਇਤ ਸਾਡੀ ਨਗਰ ਦੀ ਵੱਲੋਂ ਵੀ ਉਹਨਾਂ ਦਾ ਬਾਈਕਾਟ ਕੀਤਾ ਗਿਆ ਵਾ, ਇਲਾਕੇ ਭਰ ਦੀ ਸੰਗਤਾਂ ਦੇ ਵੱਲੋਂ ਵੀ ਕੀਤਾ ਗਿਆ। ਮੇਰੇ ਭਾਈ ਸਾਹਿਬ ਜੀ ਸਿੰਘ ਸਾਹਿਬ ਹਰਬੰਸ ਸਿੰਘ ਜੀ, ਉਹਨਾਂ ਨੇ ਦੱਸ ਦਿੱਤਾ ਵੀ ਇਹਨਾਂ ਸੰਗਤਾਂ ਦਾ ਧੰਨਵਾਦ ਵੀ ਕਰਨ ਆਏ ਆ ਅਸੀਂ। ਉੱਥੇ ਅਸੀਂ ਇਹ ਵੀ ਜਾਣਕਾਰੀ ਦੇਣ ਆਏ ਆ ਵੀ ਬਹੁਤ ਵੱਡਾ ਸਕੈਂਡਲ ਇਹਨਾਂ ਦੇ ਅੰਦਰੋਂ ਨਿਕਲ ਰਿਹਾ ਵਾ। ਪੰਜਾਬ ਸਰਕਾਰ ਤੋਂ ਵੀ ਹਾਈ ਕੋਰਟ ਨੇ ਮੰਗ ਕੀਤੀ ਹੈ ਤੇ ਪ੍ਰਸ਼ਾਸਨ ਵੀ ਕੀਤਾ ਭਾਈ ਤੁਸੀਂ ਖਿੱਚੋ। ਜਿੱਥੇ ਆਪਾਂ ਪੁਲਿਸ ਪ੍ਰਸ਼ਾਸਨ ਗ੍ਰਿਫਤਾਰੀ ਕਰਕੇ ਰਿਮਾਂਡ ਲੈਂਦਾ, ਉੱਥੇ ਮੈਂ ਗੱਲ ਕਰਦਾ ਵੀ ਸੰਗਤ ਨੂੰ ਖੁੱਲ੍ਹਾ ਹੀ ਰਿਮਾਂਡ ਮਿਲ ਗਿਆ ਸਾਧ ਦੀਆਂ ਜਿਹੜੀਆਂ ਗੁੱਥੀਆਂ ਖੋਲ੍ਹਣ ਵਾਸਤੇ। ਅੱਜ ਸਾਡੇ ਕੋਲ ਮੌਕਾ ਤੇਈ ਚੌਵੀ ਦਿਨ ਦਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸੰਗਤਾਂ ਜਿਨ੍ਹਾਂ ਦੇ ਨਾਲ ਬੀਬੀਆਂ ਜਾਂ ਪਰਿਵਾਰਾਂ ਦੇ ਨਾਲ ਇੱਕ ਕਬੂਤਰਬਾਜ਼ੀ ਦੇ ਵਿੱਚ ਵੀ ਠੱਗਾ ਠੋਰੀ ਸਾਡੇ ਸਾਹਮਣੇ ਆਈ ਆ, ਵੀ ਉਹ ਵੀ ਸਾਡੇ ਸਾਹਮਣੇ ਆ ਚੁੱਕੇ, ਉਹ ਵੀ ਕਰਾਂਗੇ ਜਾਂ ਤੇ ਆਉਂਦੇ ਦਿਨਾਂ ਤੱਕ ਵੀ ਹੋਰ ਵੀ ਪਰਿਵਾਰ ਜਿਨ੍ਹਾਂ ਦੇ ਨਾਲ ਠੱਗੀ ਵੱਜੀ ਆ, ਵੀ ਇਹ ਨਾ ਸੋਚੋ ਵੀ ਅਸੀਂ ਗ੍ਰਿਫਤਾਰੀ ਹੋਈ ਤੋਂ ਬਾਅਦ ਹੀ ਦੱਸਾਂਗੇ। ਤੁਹਾਡੇ ਕੋਲ ਮੌਕਾ ਉਹ ਤੋਂ ਬਾਅਦ ਚ ਆਉਂਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨੀ ਲੁੱਟ ਖਸੁੱਟ ਕਰਕੇ ਇਹਨਾਂ ਨੇ ਪ੍ਰਾਪਰਟੀਆਂ ਆਪਦੇ ਭਾਈ ਭਤੀਜਾ ਬਾਅਦ ਭੈਣ ਭਰਾ ਦੋਹਤੇ ਦੋਹਤੀਆਂ ਭਤੀਜੇ ਬਾਹਰ ਕੱਢੇ ਹੋਏ ਸੈੱਟ ਕਰੇ, ਸਾਨੂੰ ਸਾਰਾ ਪਤਾ ਜੀ। ਇਸ ਦੀ ਪੜਤਾਲ ਤੇ ਜਾਰੀ, ਸੀਬੀਆਈ ਜਾਂਚ, ਹੋਰ ਵੀ ਨਾਰਕੋ ਟੈਸਟ ਵਗੈਰਾ ਬੱਚਿਆਂ ਦੇ ਜਿਹੜੇ ਟੈਸਟ ਅਸੀਂ ਕਰਵਾ ਕੇ ਕਰਵਾ ਕੇ ਫਿਰ ਦੁਬਾਰਾ ਟੈਸਟ ਕਰਵਾ ਕੇ ਬੱਚੇ ਸਾਰੇ ਦੱਸਣਗੇ ਕਿ ਸਾਡੇ ਅੰਦਰਲੇ ਹਾਲਾਤ ਕੀ ਹੈ ਜੀ। ਯਾਨੀ ਕਿ ਅੰਦਰਲੀ ਗੁੱਝੀ ਜਿਹੜੀ ਹੈਗੀ ਇਹਦੀ ਪ੍ਰਾਪਰਟੀ ਬਣਾ ਕੇ ਬਹੁਤ ਬਹੁਤ ਮੰਜ਼ਲੀਆਂ ਬਹੁਤ ਦੂਰ ਤੱਕ ਕਰਿਆ ਹੈ ਜੀ ਪਰਿਵਾਰਾਂ ਦੇ ਉੱਤੇ। ਯਾਨੀ ਕਿ ਯਾਨੀ ਕਿ ਕੁਲਦੀਪ ਸਿੰਘ ਮਾਨ ਇੱਥੋਂ ਤੱਕ ਵੀ ਆ ਗਿਆ ਵੀ ਝੰਡੀ ਦੇ ਉੱਤੇ ਰਿਵਾਲਵਰ ਰੱਖ ਕੇ ਜ਼ਮੀਨਾਂ ਵੀ ਹੜੱਪੀਆਂ ਹੋਈਆਂ ਨਿਕਲ ਰਹੀਆਂ ਜੀ ਇਸ।
ਮਤਲਬ ਜਦ ਦਾ ਵਿਵਾਦ ਛਿੜਿਆ ਕਿ ਤੁ- ਅਹ ਤੁਹਾਡੇ ਜਿਹੜੀ ਜੋ ਜਥੇਬੰਦੀ ਤੁਹਾਡੇ ਵੱਲੋਂ ਕੰਮ ਕੀਤਾ ਜਾ ਰਿਹਾ ਇਸ ਮਾਮਲੇ ਨੂੰ ਲੈ ਕੇ, ਕਿਆ ਉਹ ਜਿਹੜਾ ਉਹ ਆਸ਼ਰਮ ਹੈ, ਕਿਆ ਉਸ ਦੇ ਅੰਦਰ ਜਾ ਕੇ ਦੇਖਿਆ ਗਿਆ ਕਿ ਉੱਥੇ ਹੁਣ ਕੀ ਚੱਲ ਰਿਹਾ ਹੈ?
ਹਾਂਜੀ, ਉੱਥੇ ਦੇਖੋ ਜੀ ਤਕਰੀਬਨ ਹਾਲਾਂਕਿ ਉਹਨਾਂ ਦੇ ਗੇਟ ਗੂਟ ਲਾਏ ਹੋਏ ਆ ਜੀ, ਨਾ ਤਾਂ ਬਾਲ ਘਰ ਦੇ ਵਿੱਚ ਜਾਣ ਦਿੰਦੇ ਆ। ਵੈਸੇ ਕਈ ਟੀਮਾਂ ਉਹਨਾਂ ਦੀਆਂ ਜਿਹੜੀਆਂ ਪ੍ਰਸ਼ਾਸਨ ਨੂੰ ਘੱਲੀਆਂ ਗਈਆਂ ਸੀਗੀਆਂ, ਉਹ ਜਾਂਚ ਲਈ ਗਈਆਂ, ਉਹਨਾਂ ਨੂੰ ਕੋਈ ਸੁਰਾਗ ਹਜੇ ਮਿਲਿਆ ਨਹੀਂ ਗਿਆ, ਕਿਉਂਕਿ ਉਹ ਕਹਿੰਦੇ ਵੀ ਬੱਚੇ ਸਾਨੂੰ ਕੋਈ ਦੱਸ ਨਹੀਂ ਰਹੇ ਅੰਦਰਲੀ ਸਥਿਤੀ ਬਾਰੇ। ਕੋਈ ਮੁੱਖ ਮੋਢੀ ਉਹਨਾਂ ਦਾ ਬੰਦਾ ਜਿਹੜਾ ਕੋਈ ਉਮਾਨੰਦ ਜਾਂ ਹੋਰ ਆ, ਉਹ ਵੀ ਉਹਨਾਂ ਨੂੰ ਕੋਈ ਸਪਸ਼ਟੀਕਰਨ ਨਹੀਂ ਦੇ ਰਹੇ, ਸੋਸ਼ਲ ਮੀਡੀਆ ਦੇ ਰਾਹੀਂ, ਪ੍ਰੈਸ ਰਾਹੀਂ ਵੀ ਨਹੀਂ ਦੇ ਰਹੇ। ਜੇ ਉਹ ਸੱਚੇ ਹੁੰਦੇ ਤਾਂ ਪ੍ਰੈਸ ਬੁਲਾਉਂਦੇ, ਆਪਦੀ ਸੰਤ ਮੰਡਲੀ ਬੁਲਾ ਕੇ ਸਪਸ਼ਟੀਕਰਨ ਦਿੰਦੇ ਵੀ ਭਾਈ ਇਹ ਹਾਲਾਤ ਜਿਹੜੇ ਸਾਡੇ ਤੇ ਬਣੇ ਆ ਵੀ ਜ਼ਿਆਦਾ ਝੂਠੇ ਇਲਜ਼ਾਮ ਆ। ਜੇ ਸੱਚੇ ਆ ਤਾਂ ਫਿਰ ਸੱਚੇ ਸਾਹਮਣੇ ਹੋ ਕੇ ਦੱਸਦੇ ਜੀ।
ਇਹ ਤਾਂ ਝੂਠੇ ਹੁੰਦੇ ਆ ਜੀ, ਜੇ ਭੱਜਦੇ ਮੈਦਾਨ ਤਾਂ ਬਿਲਕੁਲ ਨਹੀਂ ਹੁੰਦੇ ਆ ਵੀ ਝੂਠਾ ਬੰਦਾ ਭੱਜਦਾ ਹੁੰਦਾ, ਸੱਚਾ ਅੜਿਆ ਹੋਇਆ ਸੀ, ਅੜੇ ਹੋਏ ਆ ਜੀ।
ਅਹ ਜਦ ਤੱਕ ਗ੍ਰਿਫਤਾਰੀ ਨਹੀਂ ਹਜੇ ਤੱਕ ਹੋਈ, ਜਦ ਤੱਕ ਗ੍ਰਿਫਤਾਰੀ ਨਹੀਂ ਅਗਰ ਨਹੀਂ ਹੁੰਦੀ ਹੈ ਆਉਣ ਵਾਲੇ ਤਾਂ ਉਸ ਤੋਂ ਬਾਅਦ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ ਸਰ?
ਅਗਲਾ ਐਕਸ਼ਨ ਤਕਰੀਬਨ ਥੋੜੇ ਦਿਨਾਂ ਦੇ ਵਿੱਚ ਵਿੱਚ ਅਸੀਂ ਤਕਰੀਬਨ ਟਾਈਮ ਦੇਵਾਂਗੇ। ਸਾਡੀ ਜੋ ਵੀ ਜਥੇਬੰਦੀ ਦਾ ਢਾਂਚਾ ਬਣਿਆ ਹੋਇਆ ਵਾ, ਉਹਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਕੇ ਇਹਦੀ ਗ੍ਰਿਫਤਾਰੀ ਕਰਵਾ ਕੇ ਰਹਾਂਗੇ।
ਹੂੰ।
ਇਸ ਲਈ ਤਕਰੀਬਨ ਕਾਲ ਹਜੇ ਦਿੱਤੀ ਨਹੀਂ ਗਈ, ਕਿਉਂਕਿ ਮੰਗ ਦਾ ਕੰਮਕਾਰ ਵੀ ਚੱਲ ਰਿਹਾ ਤੇ ਉਹ ਬੀਜੀ ਵੀ ਚੱਲ ਰਿਹਾ। ਕੁਝ ਹੋਰ ਵੀ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਦੀ ਗੱਲ ਵੀ, ਕਿਉਂਕਿ ਪ੍ਰਸ਼ਾਸਨ ਨੇੜੇ ਪਹੁੰਚਿਆ ਹੋਇਆ, ਨੇੜੇ ਪਹੁੰਚਣ ਦੇ ਕਾਰਨ ਕੋਈ ਕਈ ਵਾਰ ਐਂ ਹੁੰਦਾ ਵੀ ਪੱਚੀ ਮੈਂਬਰੀ ਜਿਵੇਂ ਲਾ ਲਓ ਪ੍ਰਸ਼ਾਸਨ ਦੇ ਅਜਾ ਦੇ ਵਿੱਚ ਜੱਥਾ ਢਾਂਚਾ ਬੈਠਾ, ਜਿਹਦੇ ਵਿੱਚ ਉਹ ਕੀ ਕਰਦੇ ਆ, ਪੱਚੀ ਬੰਦੇ ਜਦੋਂ ਤੁਰਿਆ ਤਾਂ ਉਹਦੇ ਵਿੱਚੋਂ ਅਠਾਰਾਂ ਬੰਦੇ ਕੰਮ ਕਰ ਰਹੇ ਆ, ਬਾਕੀ ਬੰਦੇ ਨਾ ਤਕਰੀਬਨ ਉਹ ਪਾੜੋ ਤੇ ਰਾਜਨੀਤੀ ਵਿੱਚ ਵੜ ਕੇ ਉਹ ਦਬਾਅ ਹੁੰਦਾ ਉਹਨਾਂ ਨੂੰ ਵੀ ਇਹਨਾਂ ਦੇ ਨਾਲ ਨਾ ਖੜਨ, ਜਾਂ ਕੋਈ ਪਤਾ ਵੀ ਉਹ ਇਹਨਾਂ ਦੀ ਜਿਹੜੀ ਹੈਗੀ ਆ ਧਨ ਮਾਇਆ ਕੰਮ ਕਰਨ ਲੱਗ ਜਾਂਦੀ ਆ।
ਹੂੰ।
ਉਹ ਅਠਾਰਾਂ ਬੰਦਿਆਂ ਦੇ ਉੱਤੇ ਦਬਾਅ ਤਾਂ ਨਹੀਂ ਪੈਣਾਗਾ। ਜੇ ਪੱਚੀ ਬੰਦਿਆਂ ਦੇ ਵਿੱਚੋਂ ਛੇ ਸੱਤ ਬੰਦੇ ਤਕਰੀਬਨ ਉਹ ਸਪੋਰਟ ਤੇ ਆਉਂਦੇ ਆ, ਉਹ ਵੀ ਸਾਨੂੰ ਪਤਾ ਵਾ। ਯਾਨੀ ਕਿ ਸਾਰੀ ਗੱਲ ਦਾ ਹਕੀਕਤ ਸਾਨੂੰ ਪਤਾ। ਜੇ ਸਾਡੀ ਸੰਘਰਸ਼ ਦੀ ਦੇਖੀ ਨਿਗਾਹ ਉਹਨਾਂ ਤੇ ਜਾਂਦੀ ਹੈ, ਸਾਡੀ ਵੀ ਉਹਨਾਂ ਤੇ ਨਿਗਾਹ ਵੀ ਕੀ ਚੱਲ ਰਿਹਾ। ਪ੍ਰਸ਼ਾਸਨ ਸਾਡੇ ਨਾਲ ਅਠਾਰਾਂ, ਜਿਵੇਂ ਪੱਚੀ ਬੰਦੇ ਤੁਰਿਆ ਤਾਂ ਅਠਾਰਾਂ ਸਾਡੇ ਨਾਲ ਆ, ਸੱਤ ਬੰਦੇ ਉਹਨਾਂ ਨਾਲ ਹੈਗੇ ਜਿਹੜੇ ਕਿ ਉਹ ਤਕਰੀਬਨ ਕਿਸੇ ਕਾਰਨ ਤੁਹਾਨੂੰ ਪਤਾ ਵੀ ਕੀ ਕਾਰਨ, ਮੈਂ ਹੁਣ ਇਹ ਕਹਿ ਨਹੀਂ ਸਕਦਾ। ਇਹ ਅਸਲੀਅਤ ਸਾਡੇ ਸਾਹਮਣੇ ਹੈ ਜੀ।
ਮਤਲਬ ਕੁਝ ਕੁਛ ਨਾ ਕੁਝ
ਉਹਦੇ ਦਿਨਾਂ ਦੇ ਵਿੱਚ ਜਿਹੜੇ ਉਹਨਾਂ ਨੇ ਕਿਹਾ ਵੀ ਦੁੱਧ ਦਾ ਦੁੱਧ ਜਾਂ ਪਾਣੀ ਦਾ ਪਾਣੀ ਆਪੇ ਹੀ ਹੋਣਾ ਜੀ।
ਬਿਆਨ ਕਰਾਏ ਸੀ, ਉਹਦੇ ਬਿਆਨਾਂ ਦੇ ਆਧਾਰ ਤੇ ਹੁਣ ਤੱਕ ਕੋਈ ਕਾਰਵਾਈ ਹੋਈ ਕਿ ਪੁਲਿਸ ਵੱਲੋਂ ਨਹੀਂ?
ਦੇਖੋ ਜੀ, ਉਹਦੇ ਬਿਆਨਾਂ ਦੇ ਉੱਪਰ ਹਜੇ ਕਾਰਵਾਈ ਤਕਰੀਬਨ ਹਜੇ ਹੋਈ ਨਹੀਂ ਗੀ, ਯਾਨੀ ਕਿ ਉਹ ਬਿਆਨ ਸੱਚੇ ਦਿੱਤੇ ਗਏ ਆ ਤੇ ਜਿਹੜਾ ਪਰਚਾ ਇਹ ਤੇ ਵੀ ਹੋਇਆ ਉਹ ਵੀ ਇੱਕ ਸਾਡੇ ਸਾਰੇ ਸਾਨੂੰ ਪਤਾ ਵੀ ਜਾਲੀ ਹੋਇਆ, ਹਰਦੀਪ ਸਿੰਘ ਸਨ ਹਰਸ਼ਪਾਲ ਸਿੰਘ ਦੇ ਨਾਮ ਨੂੰ ਕਰਵਾਇਆ ਗਿਆ, ਉਹ ਵੀ ਇਹਨਾਂ ਦੀ ਰਲੀ ਮਿਲੀ ਦੀ ਭੁਗਤ ਨਾਲ ਕਰਵਾਇਆ ਗਿਆ। ਸ਼ਾਇਦ ਇਹਨਾਂ ਨੇ ਕਿਹਾ ਵੀ ਸ਼ਾਇਦ ਅਸੀਂ ਦਾਖੇ ਥਾਣੇ ਦੇ ਵਿੱਚ ਵੀ ਅੱਗੇ ਤਕਰੀਬਨ ਦੋ ਹਜ਼ਾਰ ਸੱਤ ਅਠਾਰਾਂ ਬਾਈ ਦੇ ਵਿੱਚ ਹੀ ਮਾਮਲਾ ਇਹਨਾਂ ਦਾ ਇੱਥੋਂ ਤੱਕ ਮੁੜ ਜਾਂਦਾ ਸੀਗਾ ਸੰਕਰਨ। ਅੱਜ ਜਾਣੀ ਕਿ ਸਿਵਲ ਲੁਧਿਆਣਾ ਤੋਂ ਲੈ ਕੇ ਹਾਈ ਕੋਰਟ ਦੀਆਂ ਪੌੜੀਆਂ ਤੇ ਟੰਗਿਆ ਹੈ ਜੀ ਤਕਰੀਬਨ ਜੋ ਸੰਘਰਸ਼ੀ ਯੋਧਿਆਂ ਦਾ। ਰਲ ਮਿਲ ਕੇ ਸੰਗਤ ਅਸੀਂ ਨਹੀਂ ਕਾਰਜ ਕਰਨ ਲਈ ਨਾ ਕਬੀਰ ਨਾ ਹਮ ਕੀਆ ਨਾ ਕਰਾਂਗੇ ਨਾ ਕਰ ਸਕੇ ਸਰੀਰ। ਅਸੀਂ ਕੌਣ ਹੁੰਦੇ ਹਾਂ ਕਰਨ ਵਾਲਾ? ਪ੍ਰਮਾਤਮਾ ਵਾ। ਜੇ ਟੰਗਿਆ ਤਾਂ ਪ੍ਰਮਾਤਮਾ ਨੇ ਟੰਗਿਆ, ਜਿਹੜੇ ਮਾੜੇ ਮਾੜੀਆਂ ਕਰਤੂਤਾਂ ਕਰੀਆਂ ਉਹ ਪ੍ਰਮਾਤਮਾ ਨੇ ਨੰਗੀਆਂ ਕਰੀਆਂ। ਅਸੀਂ ਕੌਣ ਹੁੰਦੇ ਕਿਸੇ ਦੀ ਕਰਤੂਤ ਨੰਗੀ ਕਰਨੇ? ਪਰਦੇ ਦੇ ਵਿੱਚ ਤਾਂ ਬਹੁਤ ਹੁੰਦਾ ਹੁੰਦਾ, ਪ੍ਰਮਾਤਮਾ ਆਪੇ ਹੀ ਨੰਗਾ ਕਰਨ ਦਾ। ਚੋਰ ਠੱਗੀ ਗੁੱਝੀ ਨਾ ਮਲੰਮਾ ਪਾਜ ਲੈ ਜਾਂ ਪਾਜ ਅੱਜ ਸ਼ੰਕਰਾਂ ਦਾ ਉਹਦੇ ਚੇਲੇ ਤੇ ਚਾਟਣ ਦਾ ਲੈ ਚੁੱਕਿਆ ਵਾ। ਨਾਲ ਦੇ ਉਹਦੇ ਜੋ ਵੀ ਹੈਗੇ ਆ ਉਹ ਇਨਵੋਲਵ ਆ, ਭੱਜਦੇ ਆ, ਉਹ ਵੀ ਬੜੇ ਤਰਲੇ ਮਿੰਨਤਾਂ ਕਰਦੇ ਆ, ਉਹ ਵੀ ਤਕਰੀਬਨ ਸੰਗਤ ਦੇ ਸਾਹਮਣੇ ਕਰ ਦੇਣਾ ਤੇ ਆਪਣੇ ਆਪ ਹੀ ਆਉਣੇ ਆ। ਕੋਈ ਬੰਦਾ ਨਹੀਂ ਹੈਗਾ ਵੀ ਮੈਂ ਉੱਥੇ ਉਹਦੇ ਚਿੱਟੇ ਖੋਲ ਦੂੰਗਾ, ਪ੍ਰਮਾਤਮਾ ਖੁਦ।
ਅਹ ਤੁਹਾਡੇ ਵੱਲੋਂ ਇਹ ਲੜਾਈ ਲਗਾਤਾਰ ਲੜਾਈ ਲੜੀ ਜਾ ਰਹੀ ਹੈ, ਤੁਹਾਡੇ ਤੁਸੀਂ ਵੀ ਕਾਨੂੰਨੀ ਰਾਏ ਲਈ ਇਸ ਮਾਮਲੇ 'ਚ ਲਈ ਹੋਣਗੀ, ਕਿ ਜਿਹੜੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਕਿਆ ਉਹ ਲੱਗੀਆਂ ਕਿ ਨਹੀਂ?
ਹਾਂਜੀ। ਨਹੀਂ, ਉਹ ਬਿਲਕੁਲ ਨਹੀਂ ਲੱਗੀ,
ਨਹੀਂ ਲੱਗੀ।
ਤਾਂ
ਬਿਲਕੁਲ ਨਹੀਂ ਲੱਗੀ ਜਿਹੜੀ ਲੱਗੀ ਜਿਸ
ਧਾਰਾ ਤਾਂ ਇਹਨਾਂ ਨੇ ਆਪਦੀ ਮਰਜ਼ੀ ਨਾਲ ਲਵਾਈ ਹੋਈ ਆ, ਦੋ ਸੌ ਨੜਿਨਵੇਂ ਕਾਹਦੀ ਧਾਰਾ ਹੁੰਦੀ ਆ?
ਕੋਈ ਧਾਰਾ ਨਹੀਂ ਹੈਗੀ। ਹਾਂ, ਇਹ ਜ਼ਰੂਰ ਆ ਵੀ ਤਿੱਖਾ ਸੰਘਰਸ਼ ਹੋਣ ਦੇ ਕਾਰਨ ਤਕਰੀਬਨ ਹੁਣ ਪ੍ਰਸ਼ਾਸਨ ਨੂੰ ਉਹਦੇ ਸੁਰਾਖ ਕਾਫੀ ਹੱਦ ਤੱਕ ਮਿਲ ਚੁੱਕੇ ਹਨ ਤੇ ਹੋਰ ਵੀ ਉਹ ਲਗਾਤਾਰ ਲੈ ਰਹੇ ਨੇ, ਕਿਉਂਕਿ ਸਾਨੂੰ ਉਮੀਦ ਆ ਵੀ ਉਹਨਾਂ ਦੇ ਕੱਲੀ ਕੱਲੀ ਗੁਗਲੀ ਸਾਹਮਣੇ ਆ ਜਾਣਗੀਆਂ, ਫਿਰ ਉਹਨਾਂ ਨੂੰ ਕਰੜਾ ਕਰਕੇ ਪਰਚਾ ਕਰਕੇ ਸਜ਼ਾ ਤੇ ਗ੍ਰਿਫਤਾਰੀ ਹੋਊਗੀ। ਜੀਆਂ ਸੰਗਤਾਂ ਨੂੰ ਤੇ ਇਲਾਕੇ ਭਰ ਦੇ ਤਕਰੀਬਨ ਜਾਗਰੂਕ ਜਾਗਣ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਜ਼ਰੂਰੀ ਬੇਨਤੀ ਇਹ ਜ਼ਰੂਰ ਕਰ ਰਹੇ ਹਾਂ ਅਸੀਂ ਇਸ ਚੈਨਲ ਦੇ ਜ਼ਰੀਏ ਜਿਹੜੀ ਕਿ ਹਕੀਕਤ ਕਿਸੇ ਦੇ ਨਾਲ ਵੀ ਵਾਪਰੀ ਹੈ, ਚਾਹੇ ਕੋਈ ਧੱਕੇਸ਼ਾਹੀ ਦੀ ਵਾਪਰੀ ਹੈ, ਚਾਹੇ ਪ੍ਰਾਪਰਟੀ ਦੀ ਵਾਪਰੀ ਆ, ਚਾਹੇ ਕਬੂਤਰਬਾਜ਼ੀ ਦੇ ਵਿੱਚ ਵਾਪਰੀ ਆ, ਚਾਹੇ ਬੀਬੀਆਂ ਭੈਣਾਂ ਦੇ ਨਾਲ ਕੋਈ ਇਹੋ ਜਿਹੀ ਘਟਨਾ ਵਾਪਰੀ ਆ, ਕਿਉਂ ਕਿਸੇ ਹੁਣ ਬਾਹਲੇ ਲੰਬੇ ਨਹੀਂ ਸੁਣਾ ਸਕਦੇ। ਉਹ ਸਾਡਾ ਨੰਬਰ ਨੋਟ ਕਰ ਲੈਣ, ਅਠਾਨਵੇਂ ਸੱਤ ਸੌ ਤੇਈ ਸਤਾਈ ਨੌ ਪੰਤਾਲੀ ਦਸ, ਜਸਮਿੰਦਰ ਸਿੰਘ ਸਰਾਂ, ਤਲਵੰਡੀ ਖੁਰਦ, ਹਲਕਾ ਦਾਖਾ। ਤੇ ਜੋ ਵੀ ਤੁਹਾਡੀ ਜਾਣਕਾਰੀ ਆ ਲਿਖਤੀ ਰੂਪ ਦੇ ਵਿੱਚ ਅਸੀਂ ਲਵਾਂਗੇ, ਤੁਹਾਡੀ ਲੜਾਈ ਅਸੀਂ ਲੜਾਂਗੇ, ਕਿਉਂਕਿ ਗੁਪਤ ਰੂਪ ਦੇ ਵਿੱਚ ਰੱਖਾਂਗੇ। ਨਹੀਂ ਵੀ ਤੁਸੀਂ ਮੀਡੀਆ ਦੇ ਸਾਹਮਣੇ ਆਉਣਾ ਤਾਂ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਜਿਹੜੇ ਮੀਡੀਆ ਦੇ ਸਾਹਮਣੇ ਆਉਣਾ ਚਾਹੁੰਦੇ ਆ ਤਾਂ ਬਹੁਤ ਵੱਡੀ ਗੱਲ ਆ ਕਿ ਇਹਦੇ ਨਾਲ ਬਹੁਤ ਵੱਡੇ ਖੁਲਾਸੇ ਖੁੱਲਣ ਜਾ ਰਹੇ ਹਨ। ਜੇ ਅਸੀਂ ਗ੍ਰਿਫਤਾਰੀ ਤੋਂ ਬਾਅਦ ਬੋਲਦੇ ਆ, ਸਾਡੇ ਲਈ ਉਹ ਤਕਰੀਬਨ ਬਾਹਲਾ ਨਹੀਂ ਹੈਗਾ ਵੱਡਾ, ਜਾਣੀ ਕਿ ਜਨਤਕ ਕਰਨਾ ਸਾਡਾ ਮੁੱਦਾ ਜਿਹੜਾ ਹੈਗਾ ਵੀ ਜਿਹੜਾ ਵਾਪਰਿਆ ਹੋਇਆ ਸੀ ਸੰਗਤ ਦੇ ਸਾਹਮਣੇ ਰੱਖੀਏ ਵੀ ਕੀ ਕੁਛ ਕੀਤਾ ਤੇ ਹੋਰ ਵੀ ਕੀ ਕੁਛ ਕਰਦੇ, ਇਹਨਾਂ ਦੇ ਉੱਤੇ ਪਰਦੇ ਚੁੱਕੇ ਜਾ ਸਕਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਖੁਫਤੀ ਸਾਧ ਲਾਣਾ ਕੋਈ ਸੰਤ ਦੇ ਭੇਸ ਦੇ ਵਿੱਚ ਕਿਸੇ ਲੁੱਟ ਖਸੁੱਟ ਨਾ ਕਰੇ, ਨਾ ਕੋਈ ਇਹ ਜਿਹੇ ਗੁੰਮਰਾਹ ਕਰਕੇ ਸੰਗਤ ਨੂੰ ਵਰਤੇ। ਜਿਸ ਲਈ ਬੇਨਤੀ ਕਰਦੇ ਹਾਂ, ਅਠਾਨਵੇਂ ਸੱਤ ਸੌ ਤੇਈ ਸਤਾਈ ਨੌ ਪੰਤਾਲੀ ਦਸ, ਜਸਮਿੰਦਰ ਸਿੰਘ ਸਰਾਂ, ਹਲਕਾ ਦਾਖਾ, ਤਲਵੰਡੀ ਖੁਰਦ ਤੋਂ, ਉਸੇ ਨਗਰ ਦਾ ਦਾਸ ਆ, ਸੇਵਾ ਇਹ ਕਰ ਰਿਹਾ। ਵੱਧ ਚੜ੍ਹ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਅਸੀਂ ਤਿੱਖਾ ਸੰਘਰਸ਼ ਕਰਦੇ, ਹੋਰ ਵੀ ਜੋ ਕੋਈ ਮਸਲੇ ਹੱਲ ਉਹ ਵੀ ਅਸੀਂ ਤੁਹਾਡੇ ਲਈ ਇਨਸਾਫ ਦਿਵਾਵਾਂਗੇ। ਜਿਹੜਾ ਇਹ ਪ੍ਰਸ਼ਾਸਨ ਦੇ ਕੋਲੋਂ ਕੋਈ ਵੀ ਤੁਹਾਨੂੰ ਦੁੱਖ ਤਕਲੀਫ ਹੋਊਗੀ, ਕੋਈ ਨਹੀਂ ਦਬਾਅ ਪਾਵੇਗਾ ਵੀ ਲਿਖਤੀ ਰੂਪ ਦੇ ਵਿੱਚ ਤੁਸੀਂ ਸਾਨੂੰ ਦੇ ਸਕਦੇ ਹੋ ਵੀ ਕਿਸੇ ਦੇ ਨਾਲ ਵੀ ਕੋਈ ਕਬੂਤਰਬਾਜ਼ੀ ਦੇ ਵਿੱਚ ਠੱਗੀ ਵੱਜੀ ਹੋਵੇ ਪੰਦਰਾਂ ਅਠਾਰਾਂ ਲੱਖ ਦੀ, ਉਹ ਵੀ ਆਈ ਹੋਈ ਹੈ ਸਾਡੇ ਕੋਲ ਕਰਾਂਗੇ, ਜਾਂ ਕੋਈ ਜ਼ਮੀਨ ਪ੍ਰਾਪਰਟੀ ਕਰੀ ਆ, ਜਿਵੇਂ ਵੀ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਵੀ ਉਹ ਸਾਰੇ ਸਾਡੇ ਕੋਲ ਐਪਲੀਕੇਸ਼ਨ ਦੇ ਕੇ ਦਾਸ ਦੇ ਨਾਲ ਸੰਪਰਕ ਕਰਕੇ ਤੁਹਾਡੇ ਮਸਲੇ ਇਨਸਾਫ ਦਿਵਾਵਾਂਗੇ। ਜੋ ਰੁਪਈਆ ਪ੍ਰਾਪਰਟੀ ਆ ਉਹ ਵੀ ਅਸੀਂ ਦਵਾਵਾਂਗੇ ਜੀ। ਇਹ ਵਾਅਦਾ ਰਿਹਾ ਸਾਡਾ ਸਮੁੱਚੀ ਸੰਗਤ ਦਾ ਜੀ। ਆਪ ਜੀ ਨਾਲ ਵੱਧ ਘੱਟ ਵਚਨ ਕਰਦੇ ਤੋਂ ਭੁੱਲ ਚੁੱਕ ਹੋ ਜਾਂਦੀ ਆ। ਲਾਸ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।